Iraq 'ਚ ਫਸੇ ਪੀੜਤ punjabi ਪਰਿਵਾਰਾਂ ਨੇ ਮੁੜ ਵਿਦੇਸ਼ ਮੰਤਰੀ sushma swaraj ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਦੌਰਾਨ ਉਹਨਾਂ ਦੇ ਨਾਲ ਸਾਂਸਦ harsimrat kaur badal ਤੇ ਬਲਵੰਤ ਸਿੰਘ ਰਾਮੂਵਾਲੀਆ ਵੀ ਮੌਜੂਦ ਸਨ। sushma swaraj ਨੇ ਪੀੜਤ ਪਰਿਵਾਰਾਂ ਨੂੰ ਭਰੋਸਾ ਦਿਵਾਇਆ ਕਿ Iraq 'ਚ ਫਸੇ ਨੌਜਵਾਨ ਬਿਲਕੁਲ ਸੁਰੱਖਿਅਤ ਨੇ ਤੇ ਛੇਤੀ ਉਹਨਾਂ ਨੂੰ ਭਾਰਤ ਵਾਪਸ ਲਿਆਂਦਾ ਜਾਵੇਗਾ। Iraq ਪੀੜਤ ਪਰਿਵਾਰਾਂ ਦੀ ਵਿਦੇਸ਼ ਮੰਤਰੀ ਨਾਲ ਇਹ ਚੌਥੀ ਮੁਲਾਕਾਤ ਸੀ ਅਤੇ ਪਰਿਵਾਰ ਵਾਲੇ ਪਰੇਸ਼ਾਨ ਨੇ ਅਤੇ ਸਵਾਲ ਲਗਾਤਾਰ ਪੁੱਛ ਰਹੇ ਨੇ ਸੂਬਾ ਸਰਕਾਰ ਕੋਲੋਂ ਤੇ ਕੇਂਦਰ ਸਰਕਾਰ ਕੋਲੋਂ ਕਿ ਕਦੋਂ ਉਹਨਾਂ ਦੇ ਆਪਣੇ ਵਾਪਸ ਪਰਤਣਗੇ। Iraq ਦੇ ਵਿੱਚ ਕਈ punjabi ਫਸੇ ਹੋਏ ਨੇ ਤੇ Iraq ਪੀੜਤ ਪਰਿਵਾਰਾਂ ਨੇ ਇੱਕ ਵਾਰ ਮੁੜ ਤੋਂ ਵਿਦੇਸ਼ ਮੰਤਰੀ sushma swaraj ਅੱਗੇ ਗੁਹਾਰ ਲਗਾਈ ਹੈ। ਇਸ ਤੋਂ ਪਹਿਲਾਂ 3 ਵਾਰ ਮੁਲਾਕਾਤ ਕਰ ਚੁੱਕੇ ਨੇ ਅਤੇ ਉਹਨਾਂ ਨੂੰ ਤਸੱਲੀ ਬਖਸ਼ ਜਵਾਬ ਕਿਤੋਂ ਨਹੀਂ ਮਿਲਦਾ। ਸੂਬਾ ਸਰਕਾਰ ਅੱਗੇ ਵੀ ਗੁਹਾਰ ਲਗਾ ਚੁੱਕੇ ਨੇ ਤੇ ਕੇਂਦਰ ਸਰਕਾਰ ਅੱਗੇ ਵੀ, ਪਰ ਫਿਰ ਵੀ ਇਹ ਪਰਿਵਾਰ ਵਾਲੇ ਬੇਵਸ ਨੇ ਅਤੇ ਲਗਾਤਾਰ ਸਵਾਲ ਪੁੱਛ ਰਹੇ ਨੇ ਕਿ ਕਦੋਂ ਇਹਨਾਂ ਦੇ ਆਪਣਿਆਂ ਦੀ ਵਾਪਸੀ ਹੋਵੇਗੀ।